ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਕਿ ਗੁੜ ਦੀ, ਜਿਵੇਂ ਗੁੜ ਖਰਾਬ ਹੋ ਜਾਂਦਾ ਜੀ, ਜਿਵੇਂ ਆਪਾਂ ਇਕੱਠਾ ਲੈ ਕੇ ਰੱਖ ਲੈਂਦੇ ਹਾਂ ਕਈ ਵਾਰ, ਤੇ ਸਰਦੀਆਂ 'ਚ ਇਹਦਾ ਗੁੜ ਦਾ ਮੌਸਮ ਹੁੰਦਾ ਗਾ, ਕਲਾੜੀਆਂ ਚੱਲਦੀਆਂ ਤਾਂ ਆਪਾਂ ਇਕੱਠਾ ਲੈ ਕੇ ਰੱਖ ਲੈਂਦੇ ਹਾਂ ਕਈ ਵਾਰ, ਤੇ ਇਹ ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਂਦਾ ਜੀ। ਤੇ ਅੱਜ ਆਪਾਂ ਇਹ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਕਿਵੇਂ ਇਹਨੂੰ ਆਪਾਂ ਸਾਲ ਭਰ ਲਈ ਸਟੋਰ ਕਰਕੇ ਰੱਖ ਸਕਦੇ ਹਾਂ ਬਿਨਾਂ ਖਰਾਬ ਕਰੇ, ਤੇ ਬਹੁਤ ਵਧੀਆ ਤਰੀਕਾ ਦੱਸਾਂਗੇ ਜੀ ਆਪਾਂ ਤੁਹਾਨੂੰ। ਚਲੋ ਜੀ, ਕਰਦੇ ਆਪਾਂ ਵੀਡੀਓ ਸ਼ੁਰੂ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਹਦੇ ਲਈ ਆਪਾਂ ਨੇ ਇਹ ਲੈਤਾ ਜੀ ਇੱਕ ਇਦਾਂ ਦਾ ਲੈ ਲੈਣਾ ਆਪਾਂ ਨੇ ਘੜਾ। ਇਹ ਆਪਣੇ ਕੋਲ ਥੋੜਾ ਗੁੜ ਸੀਗਾ ਤੇ ਇਸ ਲਈ ਆਪਾਂ ਨੇ ਇਹ ਛੋਟਾ ਲਿੱਤਾਗਾ, ਤੇ ਜੇਕਰ ਤੁਹਾਡੇ ਕੋਲ ਜ਼ਿਆਦਾ ਗੁੜ ਹੈਗਾ ਤਾਂ ਤੁਸੀਂ ਵੱਡਾ ਲੈ ਸਕਦੇ ਆ ਇਹ। ਤੇ ਵੱਡੇ ਘੜੇ ਹੁੰਦੇ ਆਪਣੇ। ਤੇ ਘੜੇ ਨੂੰ ਆਪਾਂ ਜੀ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲੈਣਾ, ਧੋ ਕੇ ਇਹਨੂੰ ਸੁਕਾ ਲੈਣਾ ਚੰਗੀ ਤਰ੍ਹਾਂ। ਵਿੱਚ ਇਹਦੇ ਨਮੀ ਬਿਲਕੁਲ ਨਹੀਂ ਹੋਣੀ ਚਾਹੀਦੀ, ਬਿਲਕੁਲ ਸੁੱਕਾ ਹੋਣਾ ਚਾਹੀਦਾ, ਜਿਵੇਂ ਇਹ ਸੁੱਕਾ ਹੋਇਆਗਾ ਬਿਲਕੁਲ ਹੀ। ਤੇ ਇਹਨੂੰ ਆਪਾਂ ਨੇ ਪਹਿਲਾਂ ਧੋ ਲਿਆ ਚੰਗੀ ਤਰ੍ਹਾਂ ਤੇ ਸੁਕਾਤਾ ਇਹਨੂੰ ਆਪਾਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਗੁੜ ਸਟੋਰ ਕਰਕੇ ਦਿਖਾਵਾਂਗੇ ਤੁਹਾਨੂੰ ਕਿਵੇਂ ਤੁਸੀਂ ਗੁੜ ਸਟੋਰ ਕਰਨਾ ਇਹ 'ਚ। ਤੇ ਪਹਿਲਾਂ ਪੁਰਾਣੇ ਸਮਿਆਂ 'ਚ ਵੀ ਜੀ ਇਹਨਾਂ 'ਚ ਘੜਿਆਂ 'ਚ ਹੀ ਗੁੜ ਸਟੋਰ ਕਰਦੇ ਹੁੰਦੇ ਸੀਗੇ ਤੇ ਇਹਨਾਂ 'ਚ ਬਿਲਕੁਲ ਨਹੀਂ ਸੀ ਖਰਾਬ ਹੁੰਦਾ। ਤੇ ਜਿਵੇਂ ਕਿ ਕਈ ਵਾਰ ਆਪਾਂ ਹੁਣ ਪਲਾਸਟਿਕ ਦੇ ਜਾਂ ਲੋਹੇ ਦੇ ਬਰਤਨਾਂ 'ਚ ਰੱਖ ਦਿੰਨੇ ਆ, ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਇਹਨਾਂ ਦੇ ਵਿੱਚ ਬਿਲਕੁਲ ਨਹੀਂ ਗੁੜ ਨੂੰ ਰੱਖਣਾ ਚਾਹੀਦਾ, ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਂਦਾ ਗੁੜ ਇਹਨਾਂ 'ਚ। ਤੇ ਜਾਂ ਤਾਂ ਆਪਾਂ ਇਹਨੂੰ ਇਹ 'ਚ ਰੱਖਣਾਗਾ ਮਿੱਟੀ ਦੇ ਘੜੇ 'ਚ, ਤੇ ਜਾਂ ਜਿਵੇਂ ਇਹ ਗੱਤੇ ਦੀਆਂ ਪੇਟੀਆਂ ਹੁੰਦੀਆਂ ਇਹ ਇਸ ਤਰ੍ਹਾਂ ਦੀਆਂ, ਇਹਨਾਂ ਦੇ ਵਿੱਚ ਆਪਾਂ ਰੱਖਾਂਗੇ। ਇਸ ਤਰ੍ਹਾਂ ਦੀਆਂ ਵੱਡੀਆਂ ਪੇਟੀਆਂ ਹੁੰਦੀਆਂ ਆਪਣੀਆਂ ਗੱਤੇ ਦੀਆਂ, ਤੇ ਉਹਦੇ ਵਿੱਚ ਤੁਸੀਂ ਰੱਖ ਸਕਦੇ ਆਂਗੇ ਵੱਡੀਆਂ ਵੱਡੀਆਂ ਪੇਟੀਆਂ। ਤੇ ਜਾਂ ਜਿਵੇਂ ਲੱਕੜ ਦੀਆਂ ਪੇਟੀਆਂ ਹੁੰਦੀਆਂ ਉਹਨਾਂ ਦੇ ਵਿੱਚ ਤੁਸੀਂ ਇਹਨੂੰ ਰੱਖ ਸਕਦੇ ਆਂਗੇ, ਪਰ ਪਲਾਸਟਿਕ ਤੇ ਲੋਹੇ ਤੋਂ ਤੁਸੀਂ ਬਚਾ ਰੱਖਣਾ, ਪਰਹੇਜ਼ ਕਰਨਾ, ਇਹਨਾਂ ਦੇ ਵਿੱਚ ਨਾ ਰੱਖਿਓ ਗੁੜ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਗੁੜ ਰੱਖੋਗੇ ਤਾਂ ਸਾਲ ਭਰ ਤੁਹਾਡਾ ਖਰਾਬ ਨਹੀਂ ਹੋਊਗਾ ਗੁੜ। ਤੇ ਗੁੜ ਨੂੰ ਸਟੋਰ ਕਰਨ ਦਾ ਹੁਣ ਆਪਾਂ ਤਰੀਕਾ ਦੱਸਦੇ ਹਾਂ ਜੀ। ਸਟੋਰ ਕਰਨ ਲਈ ਇਹ ਆਪਾਂ ਨੇ ਮਿੱਟੀ ਦਾ ਘੜਾ ਲੈ ਲਿਆ ਤੇ ਇਹਦੇ ਵਿੱਚ ਆਪਾਂ ਨੇ ਅਖਬਾਰ ਚੰਗੀ ਤਰ੍ਹਾਂ ਸੈੱਟ ਕਰਕੇ ਵਿਛਾ ਲੈਣਾ ਸਾਰੇ 'ਚ। ਇਸ ਤਰੀਕੇ ਨਾਲ ਜੀ ਅਖਬਾਰ ਆਪਾਂ ਸਾਰੇ ਘੜੇ ਦੇ ਵਿੱਚ ਸੈੱਟ ਕਰ ਲਿਆ ਤੇ ਹੁਣ ਆਪਾਂ ਸਾਰਾ ਗੁੜ ਇਹਦੇ ਵਿੱਚ ਰੱਖ ਲਾਂਗੇ, ਇਸ ਤਰੀਕੇ ਨਾਲ ਭਰ ਲਾਂਗੇ ਸਾਰਾ ਗੁੜ। ਤੇ ਇਹ ਤਾਂ ਹੈਗਾ ਜੀ ਗੁੜ ਨੂੰ ਸਟੋਰ ਕਰਨ ਦਾ ਤਰੀਕਾ। ਤੇ ਆਪਾਂ ਇਹ ਵੀ ਦੱਸਦੇ ਹਾਂ ਹੁਣ ਵੀ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਗੁੜ ਨੂੰ ਸਟੋਰ ਕਰਦੇ ਸਮੇਂ। ਇਹ ਜਿਵੇਂ ਸਾਰਾ ਗੁੜ ਆਪਾਂ ਨੇ ਇਹਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਉੱਤੋਂ ਇਹਨੂੰ ਬੰਨ ਦਾਂਗੇ ਜੀ ਕੱਪੜੇ ਨਾਲ। ਇਸੇ ਤਰ੍ਹਾਂ ਹੀ ਆਪਾਂ ਸ਼ੱਕਰ ਨੂੰ ਵੀ, ਆਪਾਂ ਸ਼ੱਕਰ ਵੀ ਐਵੇਂ ਹੀ ਸਟੋਰ ਕਰਨੀ ਹੈ ਜਿਵੇਂ ਆਪਾਂ ਗੁੜ ਸਟੋਰ ਕਰਿਆ, ਸੇਮ ਤਰੀਕਾ ਹੀ। ਤੇ ਹੁਣ ਆਪਾਂ ਇਹਨੂੰ ਉੱਤੋਂ ਬੰਨ ਦਾਂਗੇ ਇੱਕ ਕੱਪੜੇ ਨਾਲ ਚੰਗੀ ਤਰ੍ਹਾਂ। ਤੇ ਇਸ ਤਰੀਕੇ ਨਾਲ ਆਪਾਂ ਨੇ ਘੜੇ ਨੂੰ ਬੰਨ ਲੈਣਾ ਜੀ ਉੱਤੋਂ ਚੰਗੀ ਤਰ੍ਹਾਂ ਕੱਪੜੇ ਨਾਲ ਕਿਸੇ ਨਾਲ।
ਤੇ ਹੁਣ ਆਪਾਂ ਦੱਸਦੇ ਹਾਂ ਜੀ ਇਹਨੂੰ ਆਪਾਂ ਬਚਾ ਕੇ ਕਿਵੇਂ ਰੱਖਣਾ। ਹੋਰ ਵੀ ਇਹਦੇ ਕਈ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਗੁੜ ਸਟੋਰ ਕਰਨ ਸਮੇਂ, ਜਿਵੇਂ ਕਿ ਮੀਂਹ ਦਾ ਮੌਸਮ ਹੁੰਦਾ ਜੀ, ਨਮੀ ਤੋਂ ਇਹਨੂੰ ਬਚਾ ਕੇ ਰੱਖਣਾਗਾ। ਤੇ ਸਾਲ ਦੇ ਵਿੱਚ ਇਹਨੂੰ ਆਪਾਂ 2 ਤੋਂ 3 ਵਾਰ ਧੁੱਪ ਜ਼ਰੂਰ ਲਵਾਉਣੀ ਹੈ ਜੀ। ਜਦੋਂ ਤਿੱਖੀ ਧੁੱਪ ਹੁੰਦੀ ਹੈਗੀ ਜੂਨ ਜੁਲਾਈ ਦੇ ਮਹੀਨਿਆਂ 'ਚ, ਉਦੋਂ ਇਹਨੂੰ ਆਪਾਂ ਧੁੱਪ ਲਵਾਉਣੀ ਹੈਗੀ। ਵੈਸੇ ਤੁਸੀਂ 3-3 ਮਹੀਨਿਆਂ ਬਾਅਦ ਇਹਨੂੰ ਧੁੱਪ ਲਵਾ ਦੇਣੀ ਹੈ, 3 ਵਾਰ ਸਾਲ ਦੇ ਵਿੱਚ। ਤੇ ਜੇਕਰ ਤੁਸੀਂ ਪੂਰੇ ਦਿਨ ਦੀ ਇਹਨੂੰ ਧੁੱਪ ਲਵਾਓਗੇ, ਇੱਕ ਦਿਨ ਦੀ, ਪੂਰੇ ਦਿਨ ਦੀ, ਤੇ ਇਹ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਸਾਲ ਦੇ ਵਿੱਚ ਤੁਸੀਂ 3 ਵਾਰ ਧੁੱਪ ਲਵਾ ਦੇਣੀ ਹੈ 3-3 ਮਹੀਨਿਆਂ ਦੇ ਬਾਅਦ। ਤੇ ਧੁੱਪ ਤੁਸੀਂ ਜਿੱਦੇ ਪੂਰੀ ਕਰੜੀ ਧੁੱਪ ਹੋਊਗੀ, ਉਦੇ ਹੀ ਧੁੱਪ ਲਵਾਉਣੀ ਹੈ ਤੁਸੀਂ, ਗੁੜ ਜਾਂ ਸ਼ੱਕਰ ਉਦੇ ਹੀ ਬਾਹਰ ਕੱਢ ਕੇ ਰੱਖਣੀ ਹੈ। ਤੇ ਜਿੱਦੇ ਥੋੜਾ ਕਈ ਵਾਰ ਧੁੰਦਲੀ ਜਿਹੀ ਧੁੱਪ ਹੁੰਦੀ ਹੈ, ਕਰੜੀ ਧੁੱਪ ਨਹੀਂ ਹੁੰਦੀ, ਤਾਂ ਫਿਰ ਗੁੜ ਜਾਂ ਇਹਨੂੰ ਸ਼ੱਕਰ ਨੂੰ ਤੁਸੀਂ ਬਾਹਰ ਨਹੀਂ ਕੱਢਣਾ ਹੈਗਾ ਜੀ। ਤੇ ਪੂਰੀ ਕਰੜੀ ਧੁੱਪ ਜਿੱਦੇ ਨਿਕਲੀ ਹੋਈ, ਉਦੇ ਤੁਸੀਂ ਬਾਹਰ ਕੱਢ ਕੇ ਇਹਨੂੰ ਧੁੱਪ ਲਵਾਉਣੀ ਬਹੁਤ ਜ਼ਰੂਰੀ ਹੈ ਜੀ ਸਾਰੇ ਦਿਨ ਦੀ। ਜਿਵੇਂ ਇੱਕ ਦਿਨ ਦੀ ਪੂਰੀ ਧੁੱਪ ਲਵਾਤੀ ਆਪਾਂ ਨੇ। ਤਿੰਨ ਦਾ ਤੇ ਪਲਾਸਟਿਕ ਦਾ ਬਰਤਨ ਨਹੀਂ ਵਰਤਣਾ ਹੈਗਾ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜਲਦੀ ਇਹ ਖਰਾਬ ਹੋ ਜਾਂਦਾ, ਨਮੀ ਪੈਦਾ ਹੋ ਜਾਂਦੀ ਉਹ 'ਚ, ਤੇ ਨਮੀ ਤੋਂ ਤੁਸੀਂ ਬਚਾ ਕੇ ਰੱਖਣਾ ਜੀ। ਤੇ ਗੁੜ ਦਾ ਵੀ ਤੁਸੀਂ ਧਿਆਨ ਰੱਖਣਾ ਜੀ, ਜਦੋਂ ਗੁੜ ਖਰੀਦਦੇ ਆ ਤੇ ਇਸ ਤਰ੍ਹਾਂ ਦਾ ਗੁੜ ਹੀ ਖਰੀਦਣਾ ਜਿਹੜਾ ਪਤਾ, ਜਿਵੇਂ ਇਹ ਗੁੜ ਪੱਕਿਆ ਹੋਇਆ ਵਧੀਆ। ਤੇ ਤੁਸੀਂ ਗੁੜ ਖਰੀਦਣ ਵੇਲੇ ਵੀ ਧਿਆਨ ਰੱਖਣਾ ਜੀ ਥੋੜਾ ਜਿਹਾ, ਕਿਉਂਕਿ ਕੱਚਾ ਗੁੜ ਜੇ ਤੁਸੀਂ ਖਰੀਦ ਲਓਗੇ ਤਾਂ ਕੱਚਾ ਗੁੜ ਵੀ ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਂਦਾ। ਇਹ ਪੱਕਿਆ ਹੋਇਆ ਗੁੜ ਹੀ ਖਰੀਦਣਾ ਤੁਸੀਂ। ਤੇ ਇਹ ਜਦੋਂ ਆਪਾਂ ਭੰਨਦੇ ਆਂਗੇ, ਇਹਦੀ ਪਹਿਚਾਣ ਇਹ ਹੈਗੀ ਪੱਕੇ ਹੋਏ ਗੁੜ ਦੀ, ਜਦੋਂ ਆਪਾਂ ਇਹਨੂੰ ਭੰਨਾਂਗੇ ਤੇ ਬਹੁਤ ਜ਼ਿਆਦਾ ਇਹ ਹਾਰਡ ਹੁੰਦਾਗਾ, ਛੇਤੀ ਫੁੱਟਦਾ ਨਹੀਂ ਹੈਗਾ, ਇਹ ਭੰਨਿਆ ਨਹੀਂ ਜਾਂਦਾ। ਤੇ ਇਹੀ ਤਰੀਕਾ ਜੀ, ਜੇ ਤੁਸੀਂ ਕੱਚਾ ਗੁੜ ਲੈ ਕੇ ਰੱਖ ਲਓਗੇ, ਸਟੋਰ ਕਰੋਗੇ, ਤਾਂ ਉਹ ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਊਗਾ, ਪਿਘਲ ਜਾਊਗਾ ਉਹ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਗੁੜ ਸਟੋਰ ਕਰਨ ਦੀ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।